ਵੇਖਾਂ ਕਿਤੇ ਚਾਅ ਤੇ ਮਾਂ ਪੁੱਤਾਂ ਨੂੰ ਇਦਾਂ ਵਾ ਜਿੱਦਾਂ ਬਰਾਤੇ ਚੱਲੇ ਹੁੰਦੇ ਆ।
ਇਹ ਬਰਾਤੋਂ ਘੱਟ ਆ ਕਿਤੇ ਹਨਾ ਸ਼ਰਾਜ ਖਰਗੋਸ਼ ਦਾ ਬੱਚਾ ਲੈਣ ਚੱਲਿਆ ਫਿਰ।
ਖਰਗੋਸ਼ ਲਿਆਣਗੇ ਖਰਗੋਸ਼ ਦਾ ਬੱਚਾ?
ਪਤਾ ਨਹੀਂ ਕੀ ਹੁੰਦਾ ਮੈਂ ਤਾਂ ਵੇਖਿਆ ਵੀ ਨਹੀਂ ਇਹੋ ਵੇਖ ਕੇ ਆਇਆ ਉਦੋਂ ਦਾ ਤੇ ਜਿੱਦ ਕਰਨ ਡਿਆ ਵੀ ਮੈਂ।
ਇਹਨੂੰ ਨਾ ਆਪਾਂ ਦੋ ਕੁ ਦਿਨ ਘੱਲਿਆ ਅਹ, ਦੁੱਧ ਲਿਆਉਣ ਜਿੱਥੋਂ ਲੈ ਕੇ ਆਉਂਦੇ ਆਪਾਂ ਦੁੱਧ। ਤੇ ਉਹਨਾਂ ਦੇ ਘਰ ਹੀ ਖਰਗੋਸ਼। ਉਹ ਇਹ ਦੋ ਦਿਨ ਵਿੰਦਾ ਰਿਹਾ ਤੇ ਜਾ ਕੇ ਤੇ ਇੱਕ ਦਿਨ ਉਹਨਾਂ ਨੂੰ ਆਪ ਹੀ ਕਹਿੰਦਾ ਵਾ ਵੀ ਮੈਨੂੰ ਖਰਗੋਸ਼ ਦਓਗੇ ਤੁਸੀਂ ਇਹ? ਤੇ ਉਹਨਾਂ ਕੀ ਕਹਿਣਾ ਉਹਨਾਂ ਉਹ ਆਂਦੇ ਵੀ ਲੈ ਜਾ। ਤੇ ਅਗਲੇ ਦਿਨ ਇਹ ਮੈਨੂੰ ਆਣ ਕੇ ਸੁਣਾ ਦਿੱਤਾ ਵਾ ਇਹਨੇ ਤੇ ਮੈਂ ਇਹਨੂੰ ਟਾਲ ਮਟੋਲ ਕਰਨ ਡਿਆ ਵਾਂ ਵੀ ਆਪਾਂ ਕੀ ਕਰਨੇ ਆ ਸਾਡੇ ਕਿਹੜੇ ਕੰਮ ਆ। ਪਰ ਇਹ ਰੋਜ਼ ਸਕੂਲੋਂ ਆਣ ਕੇ ਪੁੱਛਦਾ ਵਾ ਵੀ ਖਰਗੋਸ਼ ਲਿਆਉਣੇ ਅੱਜ ਚੱਲੀਏ ਪਾਪਾ ਅੱਜ ਚੱਲੀਏ ਪਾਪਾ ਅੱਜ ਚੱਲੀਏ। ਤੇ ਮੈਂ ਚੱਲ ਤੇਰੀ ਭਲਾਰੀ ਜੀ ਪੂਰੀ ਕਰ ਦਿੰਦੇ ਆ ਖਰਗੋਸ਼ ਨੂੰ ਲੈ ਆ ਘਰ ਖੜਾ ਲਾ ਚੰਗੀ ਤਰ੍ਹਾਂ ਬਾਅਦ ਸ਼ਾਮਾਂ ਨੂੰ ਉਹਨਾਂ ਦੇ ਘਰ ਆਪਾਂ ਵਾਪਸ ਮੋੜ ਆਵਾਂਗੇ।
ਸਿਰਫ ਖੇਡਣ ਵਾਸਤੇ ਲਿਆਉਣਾ ਵਾ। ਠੀਕ ਆ ਨਹੀਂ ਤੇ ਬੱਚੇ ਨਹੀਂ ਮੈਂ ਕੋਈ ਨੇ ਸਾਂਭੇ ਜਾਂਦੇ ਅੱਗੇ ਮੈਂ ਤਿੰਨ ਬੱਚੇ ਸਾਂਭਣ ਡਈ ਆ ਦੋ ਕੁੱਤੇ ਵੀ ਸਾਂਭਣੀ ਤੇ ਖਰਗੋਸ਼ ਵੀ ਲਿਆ ਦੋ ਤੇ ਬਸ ਮੈਂ ਫਿਰ ਚਿੜੀਆ ਘਰ ਬਣਾ ਲਾਂ।
ਆ ਇਹ ਨਹੀਂ ਵੀ ਰੱਖਣਾ ਨਹੀਂ ਹੈਗਾ। ਤਿੰਨ ਆਪਣੇ ਆ ਦੋ ਕੁੱਤੇ ਆ ਹੁਣ ਦੋ ਚਾਰ ਖਰਗੋਸ਼ ਲਿਆ ਦੋ ਇਹਨੂੰ। ਇਹ ਲੱਗਾ ਚਿੜੀਆ ਘਰ ਬਣਾਉਣ ਨੂੰ
ਨਾ ਭਰਾ ਤੂੰ ਲਾਇਆ ਤੇ ਖੇਡ ਖੂਡ ਕੇ ਤੇ ਛੱਡ ਆ ਜਦੋਂ ਲਿਆਓ ਖੇਡਣਾ ਹੁੰਦਾ ਖੇਡਣ ਲਈ ਲਾਇਆ ਕਰ
ਇੱਕ ਜਣਾ ਰਹੂਗਾ ਜਾਂ ਤੇ ਤੂੰ ਰਹੇਗਾ ਤੇ ਜਾਂ ਖਰਗੋਸ਼ ਰਹੂਗਾ ਦੱਸ ਹੁਣ ਦੱਸ ਘਰ 'ਚ। ਖਰਗੋਸ਼ ਰੱਖਣਾ ਕਿ ਤੂੰ? ਖਰਗੋਸ਼ ਵੀ
ਅੱਛਾ ਜੇ ਤੂੰ ਨੀ ਘਰ ਚ ਰਹਿਣਾ ਤੇ ਫਿਰ ਖਰਗੋਸ਼ ਨੂੰ ਕਿੰਨੇ ਸਾਂਭਣਾ? ਮੈਂ ਕਿਉਂ ਸਾਂਭਾਂ?
ਅਸੀਂ ਤੈਨੂੰ ਸਾਂਭਾਂਗੇ ਖਰਗੋਸ਼ ਸਾਂਭੀਏ?
ਨਹੀਂ ਨਹੀਂ ਭਰਾ ਜਾਓ ਲਿਆਓ ਤੁਸੀਂ ਤੇ ਮੈਂ ਵੀ ਵੇਖਾਂ ਭਲਾ ਖਰਗੋਸ਼। ਜਾਓ ਲੈ ਕੇ ਆਓ।
ਚਲਾ ਚਲੀਏ। ਆ ਜਾ ਲਾਰਾ ਲਾਇਆ ਜਿਹੜਾ ਇਹਨੂੰ ਉਦੋਂ ਦਾ ਤੂੰ।
ਸਤਿ ਸ਼੍ਰੀ ਅਕਾਲ।
ਇਹ ਵੇਖ ਗਿਆ ਉਦੋਂ ਦਾ ਤੇ ਆਂਦਾ ਸੀ ਵੀ ਨਹੀਂ ਜੀ ਖਰਗੋਸ਼ ਰੱਖਣਾ ਵਾ ਜੋ ਮਰਜ਼ੀ ਹੋ ਜੇ
ਤੂੰ ਪਹਿਲਾਂ ਪਸੰਦ ਕਰ ਲਓ ਇਹਨਾਂ ਚੋਂ।
ਪਸੰਦ ਕਰ ਲਾ ਵੇ ਮਾਰਕੀਟ 'ਚ
ਜਿਹੜਾ ਪਸੰਦ ਕਰੇ ਉਹ ਤੇ ਉਹ ਫਿਰ
ਕਿਹੜਾ ਚੱਕਣਾ? ਹੈ? ਇੱਕ ਦੇ ਦੇ ਜਿਹੜਾ ਮਰਜ਼ੀ ਦੇ ਦੇ ਹਲਕਾ ਜਿਹਾ।
ਝੋਲੀ ਚ ਪਾ ਦਈਏ ਫਿਰ।
ਨਹੀਂ ਨਹੀਂ ਇਦਾਂ ਫੜ ਕੇ ਲੈਣਾ ਨੇ ਵੜਦੇ ਵੁੜਦੇ ਨਹੀਂ ਹੁੰਦੇ?
ਨਹੀਂ ਨਹੀਂ ਵੜਦੇ ਨਹੀਂ ਉਦਾਂ ਮੈਂ ਡਰੇ ਨਾ।
ਚਿੱਟਾ ਦੇ ਦੇ ਜਿਹੜਾ ਆਂਦਾ ਜੀ ਉਹ।
ਸਾਰੇ ਨਹੀਂ ਹੋਣੇ।
ਸਾਰੇ ਨਹੀਂ ਦੇਣੇ?
ਨਹੀਂ।
ਸਾਰੇ ਲੈ ਜਾਣੇ ਆ।
ਦੇ ਦੇ
ਸਾਰੇ ਨਾ ਬਾਹਰ ਆ ਗਏ
ਅੱਛਾ
ਕਹਿ ਪੈਸੇ ਲਿਆਓ ਪੈਸੇ।
ਚੱਲ ਸਹੀ ਲੱਗ ਜਾਂਦਾ ਪਤਾ।
ਮੱਟ ਕੇ ਨਹੀਂ ਚੱਲ ਉਧਰ।
ਇਹ ਤੇਰੇ ਕੋਲ ਸੁੱਟ ਜਾਣਾ ਜਾਂਦਾ
ਭੱਜ ਨਾ ਜਾਏ ਵਾਕਿਆ ਹੀ।
ਵਾਲੇ ਚ
ਤੇਜ਼ ਬੜਾ ਵਾ, ਛੁੱਟ ਗਿਆ ਹੀ ਉਹ।
ਦੂਜਾ ਦੇ ਦੇ ਇਹਨੂੰ।
ਭੱਜ ਜਾਣਾ ਇਹਦੇ ਕੋਲ।
ਐਦਾਂ ਫੜ ਲਾ ਨਾ ਲੱਤਾਂ
ਝੋਲੀ ਚ ਪਾ ਦਿੰਨੇ ਆ ਇਹਦੇ ਕੋਲ ਨਹੀਂ ਫੜਿਆ ਜਾਣਾ।
ਨਹੀਂ ਫੜਿਆ ਜਾਣਾ।
ਲੱਤਾਂ ਤੋਂ ਫੜੇ ਜਾਇਆ ਕਰ।
ਲੱਤਾਂ ਤੇ ਰੱਖ ਹਾਂ।
ਨਹੀਂ ਫੜਿਆ ਜਾਣਾ ਛੱਡ ਦੇਣਾ ਵਾ। ਛੱਡ ਦੇਣਾ ਇਹਨੇ।
ਛੱਡ ਦੇ ਲਫਾਫਾ
ਕਿ ਫੜ ਲਿਆ ਈ ਉਹ?
ਤਾਂ ਆਹ ਉਤਲੀਆਂ ਵੀ ਲੱਤਾਂ ਨੂੰ ਹੱਥ ਪਾ ਲਾ ਨਾ ਹੇਠਲੀਆਂ ਲੱਤਾਂ ਘੁੱਟ ਕੇ ਫੜਨਾ।
ਐ
ਮੈਂ ਲਿਆ ਕੇ ਦਿੰਦਾ ਝੋਲੀ ਨਹੀਂ ਫੜੇ ਜਾਣਾ।
ਹਾਂ ਐਦਾਂ ਉਹ ਹੱਥ ਉਧਰ ਪਾ ਲਾ।
ਨਹੀਂ ਨਹੀਂ ਧੋਣਾ ਕੋਲ ਛੜੀ
ਐਦਾਂ ਕਰਕੇ ਆ ਲਾ। ਚੱਲ।
ਦੰਦੀ ਵੜ ਦਿੰਦਾ ਈ।
ਫੜ ਲਿਆ ਨੇ ਕਢਾਉਣਾ
ਨਹੀਂ ਵੜਦਾ ਚੱਲ ਚਾਹ ਹੋ ਗਿਆ ਪੂਰਾ। ਚੱਲ ਹਾਂ ਰੱਖ ਇਹਦੇ ਸਾਹਮਣੇ ਭਲਾ। ਲੱਗ ਜਾਂਦਾ ਪਤਾ।
ਹੁਣ ਇਹਨਾਂ ਨੇ ਖਾ ਲੈਣਾ ਬਾਹਰ ਕੱਢ ਕੇ ਇਹਨਾਂ ਨੂੰ ਫਿਰ।
ਇੱਕ ਹੋਈ ਉਹ।
ਓਏ।
ਕੀ ਨਾਂ ਤੇਰਾ ਓਏ ਦੰਦੀ ਨਹੀਂ ਵੜਦਾ
ਮੰਨਤ ਆਈ। ਆ ਜਾ।
ਇਹਨਾਂ ਨੂੰ ਬਾਹਰ ਕੱਢੋ ਪਹਿਲਾਂ।
ਬਾਹਰ ਇਹਨਾਂ ਨੂੰ ਅਹ, ਜਿੱਦਾਂ ਵੀ ਉਹ ਕੜੀ ਦੀ ਵਾਲਾ ਵੀ ਗਿਆ ਈ ਮੈਂ ਕਹਿੰਦਾ ਛੱਡ ਬਾਹਰ।
ਗੋਪੀ ਚੱਲ ਬਾਹਰ ਮੈਂ ਤੈਨੂੰ ਲਿਆ
ਬਾਹਰ ਭੇਜ ਦੇ। ਵੇ ਵੇ। ਆਪ ਡਰਦਾ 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 ਲੈ ਕੇ ਆਇਆ ਵਾ ਤੇ ਇਹਨਾਂ ਨੂੰ ਡਿਆ ਵਾ।
ਇੱਥੇ ਮੈਂ ਕਿਹਾ ਇਹਨੂੰ ਲਿਆ ਉਹਨੂੰ ਬਾਹਰ ਕੱਢ ਡਰ ਬੜਾ ਲੱਗਦਾ ਈ ਕਿਤੇ ਭੱਜ ਕੇ ਨਾ ਝੜੱਪਾ ਹੀ ਮਾਰ ਕੇ ਖੋਹ ਲੈਣਾ ਹੱਥੋਂ। ਇਹ- ਇਹਨਾਂ ਦੇ ਨਾਮ ਹੀ ਹੁੰਦੇ ਆ।
ਇਹਦਾ ਨਾਮ ਹੀ ਸ਼ੈਰੀ ਰੱਖ ਦੋ।
ਹਾਂ ਇਹ
ਉਹ ਡਰਨ ਡਿਆ ਵਿਚਾਰਾ।
ਸਿੱਧਾ ਤਾਂ ਕਰ। ਸਿੱਧਾ ਇੱਧਰ ਲਿਆ ਉੱਥੇ। ਭੱਜ ਜਾਂਦਾ ਰਾਜ
ਇਹਨੂੰ ਸ਼ੈਰੀ ਮੈਂ ਕਹਿੰਦਾ ਬਾਹਰ ਲੈ ਜਾ।
ਜੇ ਇਹ ਛੱਡ ਦਾਂਗੇ ਥੱਲੇ ਕਾਬੂ ਆ ਜਾਊਗਾ
ਬਾਹਰ ਕੱਢ ਕੇ ਲੌਕ ਕਰ ਦੇ ਥੱਲਿਓਂ। ਮੈਂ ਕਹਿੰਦਾ ਆ ਜਾ ਅੰਦਰ ਆ ਜਾ। ਚੱਲ ਬਾਹਰ।
ਆਹ ਵੇਖੋ
ਹੱਥ ਨਾਲ ਲੌਕ ਕਰ ਦੇ ਬੂਆ।
ਜੇ ਉਹਨੂੰ ਥੱਲੇ ਛੱਡ ਦਾਂਗੇ ਕਾਬੂ ਆ ਜਾਊਗਾ ਫਿਰ
ਵੇਨੇ ਭਲਾ ਰੱਖ ਥੱਲੇ। ਸ਼ੈਰੀ ਰੱਖ ਦੇ।
ਘੁੱਟ ਕੇ ਫੜਿਆ ਸ਼ਰਾਜ
ਸ਼ੈਰੀ ਰੱਖ ਦੇ ਛੱਡ ਦੇ। ਚੱਲ। ਜਿੱਥੇ ਘਾਹ ਲਿਆ ਕੇ ਪਾ।
ਹੈਲੋ। ਦੰਦੀ ਨਹੀਂ ਵੜਦਾ
ਨਹੀਂ ਆ ਤੇ ਨਹੀਂ ਕੋ
ਉਹ ਵੇ ਉਹ ਵੇ ਗੇਟ ਥਾਂ ਦੀ ਜੇ ਝਾਤੀਆਂ ਮਾਰਨ।
ਉਹ ਤਾਂ ਦਾ ਲੱਗੇ ਬਸ ਸਹੀ। ਹਾਏ ਅੱਖਾਂ ਇਹਦੀਆਂ ਕਿੱਡੀ ਕਿੱਡੀ ਮੋਟੀਆਂ ਵਾ। ਜਿੱਦਾਂ ਬਾਹਰ ਹੀ ਆ ਜਾਣੀਆਂ
ਖੁਸ਼ ਹੈ ਗਾਜਰ ਲਿਆਓ।
ਗਾਜਰਾਂ ਕਿੱਥੋਂ ਲਿਆਈਏ ਭਰਾਵਾ?
ਗਾਜਰਾਂ ਹੁਣ ਸਪੈਸ਼ਲ ਅੱਡੇ 'ਚ ਜਾਈਏ ਪਹਿਲਾਂ ਤਾਂ ਉਹਦਾ ਕੋਲ ਉਹ ਆਪਣੇ ਘਰ ਚਲ ਜੇ।
ਗਾਜਰਾਂ ਪਤਾ ਕਿੰਨੀਆਂ ਮਹਿੰਗੀਆਂ ਹੁਣ? ਤੂੰ ਖੇਡ ਲਾ ਚਾਅ ਪੂਰਾ ਕਰ ਲਾ ਫਿਰ ਛੁੱਟੀ।
ਤੁਰਨ ਹੀ ਨਹੀਂ ਡਿਆ
ਦਾਦਾ ਵਾ
ਛੱਡ ਦੋ ਛੱਡ ਦੋ ਇਹਨਾਂ ਆਪੇ ਤੁਰ ਪੈਣਾ
ਦੰਦਿਆ ਕੀ ਖਾਂਦਾ ਹੁੰਦਾ ਇਹ ਪੱਤੇ?
ਜਵਾਰ ਦੀ ਰੋਟੀ ਖਾਂਦਾ ਏ। ਹੈਗੀ ਜਵਾਰ ਘਰ?
ਜਵਾਰ ਦੀ ਰੋਟੀ।
ਜਵਾਰ ਲਈ ਅੱਡੇ ਚੋਂ।
ਸੱਚੀ ਜਵਾਰ ਖਾਂਦਾ ਹੈ ਹਾਂ ਜਵਾਰ ਦਾ ਆਟਾ ਹੈਗਾ ਜਵਾਰ ਦਾ ਨਹੀਂ ਆ।
ਗਾਜਰ ਗਾਜਰਾਂ ਕਿੱਥੋਂ ਹੋਣੀਆਂ ਵਾ?
ਜਵਾਰ ਦਾ ਆਟਾ। ਜਵਾਰ ਦਾ ਆਟਾ ਹੈਗਾ।
ਨਹੀਂ ਉਦਾਂ ਚਾਅ ਕਰਨ ਡਿਆ ਬਸ ਚਾ ਇਹਨੂੰ ਫੜਾਉਣਾ ਵਾ।
ਇਹਨੇ ਡਰਦੇ ਨੇ ਕੋਈ ਖਾਣਾ ਹੀ ਨਹੀਂ ਹੋਣਾ
ਨਾ ਵਾ ਜਾ ਨਾ ਵਾ ਤੂੰ ਵੀ।
ਇਹਨੇ ਖਾਣਾ ਹੀ ਨਹੀਂ ਕੋਈ ਡਰਦੇ ਨੇ।
ਇਹ ਸਹਿਮ ਜਾਂਦੇ ਹੁੰਦੇ ਵਿਚਾਰੇ ਝੱਟ।
ਮੇਰੇ ਹਿਸਾਬ ਨਾਲ ਪੱਤੇ ਖਾਂਦਾ ਹੋਣਾ ਉਹ ਜਿਹੜੇ ਹਰੇਕ ਦੇ। ਕਿ ਨਹੀਂ? ਜੇ ਬੂਹਾ ਖੋਲ੍ਹਿਆ ਨਾ ਤਾਂ ਉਹਨਾਂ ਨੇ
ਨਹੀਂ ਨਹੀਂ ਉਹਨਾਂ ਨੂੰ ਨਹੀਂ ਖੋਲ੍ਹਣਾ ਉਹਨਾਂ ਨੂੰ ਰਹਿਣ ਦੇ ਉੱਥੇ ਹੀ।
ਮੈਂ ਕੰਧ ਟੱਪ ਕੇ ਲੈ ਆਉਣਾ।
ਚੱਲ ਉਹ ਵੀ ਚੁੱਪ ਕਰਕੇ ਬਹਿ ਰਿਹਾ ਵਾ।
ਰੋਟੀ ਪਾਵਾਂ
ਉਹ ਲਿਆ ਲਿਆ ਮਾੜਾ ਮਾੜਾ ਹੀ ਲਿਆ।
ਤੁਰ ਪੈਣਾ ਨਹੀਂ ਤੁਰ ਪੈਣਾ ਆਪੇ ਰਹਿਣ ਦੋ। ਇਹ ਸੋਹਲ ਹੀ ਬੜਾ ਹੁੰਦਾ ਵਾ।
ਲੈ।
ਰੋਟੀ ਨਹੀਂ ਖਾਂਦਾ ਹੋਣਾ ਮੇਰੇ ਹਿਸਾਬ ਨਾਲ ਇਹ। ਇਹਦਾ ਡਾਈਟ ਪਲਾਨ ਹੋਰ ਵਾ।
ਵੇਖਾਂ ਹੀ ਬੜਾ ਗੁੱਸੇ ਜਿਹੜਾ ਇਹ।
ਮਿੰਟਾਂ ਵਿੱਚ ਕੱਸਿਆ
ਇਹ ਰੋਟੀ ਨਹੀਂ ਖਾਂਦਾ। ਘਾਹ ਹੀ ਖਾਣਾ ਇਹਨੇ। ਨਵ ਲਿਆ ਇੱਥੋਂ ਪੱਤੇ ਪੁੱਤੇ ਚ ਜਾਂ ਹਾਂ।
ਇਹ ਆਪਣੇ ਜੀਆਂ ਬਿਨਾਂ ਉਤਰਿਆ ਕਿੰਨੇ ਕ ਜਾਣੇ ਉੱਥੇ?
ਪਾਰਕ ਚੋਂ ਘਾਹ ਲੈ ਕੇ ਆ ਥੋੜਾ ਜਿਹਾ ਇਹਨੂੰ ਤੂੰ ਪੈਂਗੁਇਨ ਬਣਾਤਾ ਵਾ।
ਕਿੰਨੇ ਕ ਜਾਣੇ ਉੱਥੇ? ਕਿੰਨੇ ਜਾਣੇ ਮੈਂ ਉੱਥੇ ਹੋਰ?
ਉੱਥੇ ਤੇ ਹੁਣੇ ਮੇਰੇ ਖਿਆਲ ਨਾਲ 10 ਜਣੇ।
ਬੱਚੇ ਵੀ ਸੀ ਨਿੱਕੇ ਨਿੱਕੇ।
10 ਜਣੇ ਆ।
ਤੇ ਕੱਟ ਮਟਕੇ ਚ ਉਹ
ਫਿਰ ਉਹ ਸਾਥੋਂ ਸਾਥ ਆਣਾ ਤੁਰਦੇ ਆ ਨਾ ਇਕੱਲਾ
ਮੇਰਾ ਤਰ੍ਹਾਂ ਤਰ੍ਹਾਂ ਦੇ ਜੀਵ ਜੰਤੂ ਆ।
ਖਰਗੋਸ਼ ਪਹਿਲਾਂ ਪਹਿਲਾਂ ਬੜੇ ਵੇਖੀਦੇ ਸੀ ਹੁਣ ਤੇ ਵੇਖੀਦੇ ਘੱਟ ਆ ਮੇਰੇ ਖਿਆਲ ਚ ਨਾ।
ਤਾਂ ਇਹ ਤੇ ਲੈ ਕੇ ਆਏ ਅਸੀਂ।
ਹਾਂ ਅਸੀਂ ਇੱਕ ਵਾਰੀ ਜਦੋਂ ਛੋਟੇ ਛੋਟੇ ਹੁੰਦੇ ਨਾ ਸਾਡੇ ਕਮਰੇ ਉਦੋਂ ਕੱਚੇ ਹੁੰਦੇ ਸੀ ਤੇ ਅਸੀਂ ਰੱਖੇ ਹੁੰਦੇ ਸੀ। ਤੇ ਐਦਾਂ ਕਰਕੇ ਅਸੀਂ ਰੱਖਣੇ ਤੇ ਉਹ ਉਹਨਾਂ ਨੇ ਰੁੱਡ ਕੱਢ ਕੇ ਨਾ ਕੱਚੇ ਕਮਰਿਆਂ ਦੇ ਨਾਲ ਨਾਲ ਤੇ ਬੈੱਡਾਂ ਦੇ ਥੱਲੇ ਥੱਲੇ ਸਾਰੇ ਪੋਲ ਕਰ ਦੇਣੀ। ਤੇ ਉਹ ਬੈੱਡਾਂ ਦੇ ਪਾਵੇ ਖੁੱਭ ਜਾਂਦੇ ਹੁੰਦੇ ਸੀ ਇੰਨੀ ਪੋਲ ਹੁੰਦੀ ਸੀ ਤੇ ਫਿਰ ਅਸੀਂ ਕੱਢ ਛੱਡੇ ਉਦੋਂ।
ਨਾ ਮਾਰਿਆ ਤੂੰ ਵੀ ਅੱਗੇ। ਨਹੀਂ ਆਉਣਾ।
ਆਂਦੀ ਨੇ ਦੰਦੀ ਨਾ ਵੜਦੇ ਵੇ ਖੇਡਣ ਨੂੰ ਆਪ ਲਿਆਂਦਾ ਈ ਉਹ ਖੇਡੇ ਮੈਨੂੰ ਲਾ ਛੱਡਿਆ ਈ।
ਤੂੰ ਜਾਣ ਕੇ ਲੱਗ ਗਈ ਉਹ ਚਲ ਗਿਆ ਫੇਰ ਵਾਪਸ।
ਸ਼ਰਾਜ।
ਰਹਿਣ ਛੱਡ ਦੇ ਛੱਡ ਦੇ ਛੱਡ ਦੇ ਨੇ ਆਪੇ ਖੇਡੂਗਾ।
ਕਿਤੇ ਹੋਰ ਤਾਂ ਨਹੀਂ ਲੈਣ ਚਲ ਗਿਆ ਉਹ ਲੱਗਾ ਖਾਣ ਘਾਹ ਲੱਗਾ ਖਾਣ।
ਉਹ ਵੱਡਾ ਪਿਆ ਖਾਣ।
ਵੇਖਿਆ ਜਿਹੜੀ ਉਹਦੀ ਪਸੰਦ ਦੀ ਚੀਜ਼ ਆ ਉਹ ਖਾਣ ਡਿਆ।
ਚਲ ਇਹਨੂੰ ਖਾ ਕੇ ਦੱਸ ਥੋੜਾ ਜਿਹਾ ਘਾਹ ਪਤਾ ਲੱਗੇ। ਵੇ ਵੇ। ਇਹਨੂੰ ਲੈ ਕੇ ਜਾਓ ਇਹਦੇ ਅਸਲੀ ਥਾਂ ਤੇ। ਇੱਥੇ ਹੁਣ ਬਣੇਗੀ ਗੱਲ। ਛੱਡ ਦੇ ਸ਼ਹਿਰੀ ਛੱਡ ਦੇ। ਵੇ ਵੇ ਇਹਨੇ- ਸ਼ਹਿਰੀ ਛੱਡ ਦੇ ਹੁਣ ਘਾਹ 'ਚ ਹੀ ਬਹਿ ਗਿਆ ਹੁਣ ਇਹਨੇ ਘਾਹ ਖਾ ਲੈਣਾ ਆਪੇ ਜੇ ਖਾਊਗਾ ਤੇ।
ਉਹ ਲੱਗਾ ਖਾ ਲਾ
ਤੁਸੀਂ ਤਾਂ ਵਿਚਾਰੇ ਨੂੰ ਪਜਲ ਕੀਤਾ ਵਾ ਵੀ।
ਉਹਦਾ ਚਾਰ ਸਾਰੇ ਕਿੱਦਾਂ ਫਿਰਨ ਡੇ
ਲਾਗੇ ਬਹਿ ਰਹੇ ਆ ਸਾਰੇ ਜਾਣੇ।
ਇਹ ਨਾ ਇਹਨੂੰ ਆਵਾਜ਼ ਮਾਰੇ ਕੋਈ ਤੇ।
ਆਪੇ ਇਹਨੇ ਮਸਤ ਹੋ ਜਾਣਾ ਦੇਖੀ। ਜਦੋਂ ਥੋੜਾ ਜਿਹਾ ਘੁਲ ਮਿਲ ਗਿਆ ਨਾ ਅਜੇ ਤਾਂ ਡਰਨ ਡਿਆ ਤੁਹਾਡੇ ਕੋਲ।
ਇਹ ਮੈਂ ਦੰਦੀ ਵੀ ਵੱਢਦੇ ਹੋਣਗੇ।
ਉਂਗਲ ਕਰਕੇ ਵੇਖ ਲਾਂ ਭਲਾ ਮੂੰਹ ਦੇ ਵਿੱਚ।
ਸ਼ਰਾਜ ਨਾ ਕਰ।
ਨਹੀਂ ਅੱਜ ਤੇ
ਨਹੀਂ ਸ਼ਾਇਦ ਨਾ ਉਂਗਲ ਨਾ ਮੂੰਹ 'ਚ ਪਾ ਦੇ।
ਨਾ ਕਰ ਕੋਈ ਪਤਾ ਹੁੰਦਾ ਵਾ
ਬਾਬਾ ਤਾਂ ਪਹਿਲਾਂ ਪੰਜ ਲੱਭਦਾ ਮੇਰੇ ਨੂੰ।
ਤੂੰ ਤੇ ਆਖਣਾ ਵਾ ਵੀ ਹੁਣ ਸਕੂਲੋਂ ਹਫਤਾ ਛੁੱਟੀਆਂ ਲੈ ਦੋ।
ਬਹਾਨਾ ਬਣ ਜਾਣਾ ਫਿਰ ਉਂਗਲ ਨੂੰ ਜਿੰਨ ਚਿਰ ਡਰਮਾਨਾ ਆਇਆ ਓਨਾ ਚਿਰ ਛੁੱਟੀਆਂ।
ਇਹ ਬਹਾਨਾ ਬਣਾਉਣ ਡਿਆ ਈ ਉਹ।
ਐਡੇ ਪੋਲੇ ਤੇ ਕਿੱਡੇ ਸੋਹਣੇ ਲੱਗਦੇ ਵਿਚਾਰੇ ਹਨਾ। ਭੋਲੇ ਜਿਹੇ ਆ ਭੋਲੇ ਜਿਹੇ ਜਾਨਵਰ ਇਹ। ਜਾਨਵਰ ਜਾਨਵਰ ਹੁੰਦੇ ਆ, ਕੀ ਹੁੰਦੇ ਆ?
ਪਸ਼ੂ ਪੰਛੀ।
ਪਸ਼ੂ ਪੰਛੀ ਨਹੀਂ ਨਹੀਂ। ਪੰਛੀ ਨਹੀਂ।
ਪੰਛੀ
ਪੰਛੀ ਹੁੰਦੇ ਆ ਉੱਡਣ ਵਾਲੇ ਤੇ ਪਸ਼ੂ ਹੁੰਦੇ ਆ। ਡੰਗਰ ਵੱਛਾ।
ਹਾਂ।
ਜਾਨਵਰ ਜਾਨਵਰ ਹਾਂਜੀ।
ਇਹਨਾਂ ਨੂੰ ਕੀ ਬੋਲਦੇ ਜਾਨਵਰ।
ਇਹ
ਜਾਨਵਰ ਦੇ ਸ਼ੇਰ ਚੀਤੇ ਹੁੰਦੇ ਆ। ਜੀਵ ਜੰਤੂ।
ਜਾਨਵਰ ਹੀ ਇਹ ਵੀ ਹੁੰਦੇ ਨੇ।
ਚੱਲ ਛੱਡ ਦੇ ਸ਼ਾਰੀ ਛੱਡ ਦੇ ਹੁਣ।
ਜੀਵ ਜੰਤੂ।
ਕੀ ਕਿਹਾ ਤੂੰ?
ਇੱਕ ਹੋਰ ਨਾ ਲਈਏ।
ਮੈਂ ਕਹਿੰਦੀ ਵੀ ਇੱਕ ਇਹਦੇ ਨਾਲ ਦਾ ਹੋਰ ਲਿਆਉਣਾ ਸੀ ਨਾ ਸਾਥੀ।
ਅੱਛਾ।
ਤੇ ਫਿਰ ਇਹ ਇੱਕ ਦੂਜੇ ਦੀ ਭਾਸ਼ਾ ਸਮਝਣਗੇ ਜਦੋਂ ਗੱਲਾਂ ਕਰਨਗੇ ਤੇ ਫਿਰ ਭੱਜਣਗੇ ਦੌੜਨਗੇ।
ਤੂੰ ਗੱਲ ਕਰ ਹੈ ਨਾ।
ਮੇਰੀ ਨਹੀਂ ਨਾ ਸਮਝ ਆਉਣੀ ਇਹਨੂੰ।
ਕਿਉਂ ਨਹੀਂ ਆਉਣੀ? ਆ ਜਾਣੀ ਹੈ।
ਮੇਰੀ ਸਮਝ ਨਹੀਂ ਆਉਣੀ ਏਦਾਂ ਇਹਦੇ ਨਾਲ ਦੇ ਕੋਈ ਹੋਏਗਾ ਜਾਨਵਰ ਤੇ ਫਿਰ ਉਹ ਆਪ- ਇੱਕ ਦੂਜੇ ਨੂੰ ਬੋਲਣਗੇ ਤੇ ਫਿਰ।
ਆ ਵੇਖਾ ਜਾਨਵਰ ਸ਼ਾਰੀ ਸ਼ਾਰੀ ਚੱਲ।
ਕੀ ਆ
ਮੈਂ ਲੈ ਕੇ ਆਉਂਗਾ।
ਨਹੀਂ ਨਹੀਂ ਪੁੱਤ ਹੋਰ ਨਹੀਂ ਲਿਆਉਣਾ ਇਹ ਵੀ ਛੱਡ ਕੇ ਆਉਣਾ ਹੁਣੇ। ਇਹ ਵੀ ਛੱਡ ਕੇ ਆਉਣਾ।
ਛੱਡ ਇੰਨੀ ਰਾਖੀ ਨਹੀਂ ਰੱਖੀ ਜਾਂਦੀ ਹੁਣੇ ਕਹਿਣਾ ਬੂਹਾ ਖੋਲਤਾ ਨਾ।
ਉਹ ਕੁੱਤਿਆਂ ਨੇ ਇਹਨੂੰ ਪੈ ਜਾਣਾ ਉਸੇ ਵੇਲੇ।
ਉਹਨਾਂ ਨੇ ਲੈ ਜਾਣਾ ਹੀ ਆ ਚੁੱਕ ਕੇ।
ਇਹਦੇ ਬਸ ਤੇਰਾ ਚਾਅ ਪੂਰਾ ਕਰਨ ਵਾਸਤੇ ਲਿਆਂਦਾ ਸੀ। ਉਹ ਪੂਰਾ ਕਰਤਾ ਲੱਤਾਂ ਕਿੱਥੇ ਦੀਆਂ
ਅਸੀਂ ਕਿੰਨੇ ਚਿਰ ਪਿੱਛੋਂ ਹਾਏ ਕਿੰਨੇ ਚਿਰ ਪਿੱਛੋਂ ਘਾਹ 'ਚ ਬੈਠੇ ਜਦੋਂ ਇੱਕ ਵਾਰੀ ਸਾਰਿਆਂ ਜਣਿਆਂ ਨੇ ਗੋਲ ਗੱਪੇ ਖਾਦੇ ਆ ਨਾ।
ਹੂੰ
ਉਦੋਂ ਦੇ ਹੁਣ ਬੈਠੇ ਆ।
ਚੱਲ ਤੁਰ। ਤੁਰਦਾ ਨਹੀਂ ਸ਼ਾਰੀ
ਪੁੱਤ ਪੈ ਖੇਡੇ ਲੱਗੇ ਨਾ ਗੋਲ
ਚੱਲ ਲੱਥ ਗਿਆ ਚਾਪੋ ਤਾਂ ਫੜਾਈ ਉਹਨਾਂ ਦੇ ਘਰ ਹੁਣ।
ਛੱਡ ਦੇ ਛੱਡ ਦੇ ਲੱਥ ਗਿਆ ਚਾਹ ਇਹਨੇ ਤੁਰਨਾ ਨਹੀਂ ਹੈਗਾ ਇੱਥੇ ਹੂੰ।
ਚਲੋ ਚਲੋ
ਤੇਰਾ ਚੱਲ ਲੱਥ ਗਿਆ ਨਾ ਹੂੰ?
ਕਾਲੇ ਰੰਗ ਦਾ ਵੀ ਹੈਗਾ ਕਾਲੇ ਰੰਗ ਦਾ ਵੀ ਹੈਗਾ ਪੂਰਾ ਕਾਲੇ ਰੰਗ ਦਾ।
ਨਹੀਂ ਨਹੀਂ ਚਿੱਟੇ ਰੰਗ ਦਾ। ਤੇਰਾ ਚੱਲ ਲੱਥ ਗਿਆ ਨਾ? ਚੱਲ ਇਹਦਾ ਚਾਹ ਲੱਥ ਗਿਆ ਇਹਦਾ ਸ਼ੌਂਕ ਪੂਰਾ ਆ ਗਿਆ ਹੁਣ ਇਹਨੂੰ ਫੜਾਈਏ।
ਹੁਣ ਫੜਾਓ ਜਾਓ।
ਏਦਾਂ ਨਾ ਕਰ ਬਾਅਦ ਨੂੰ ਨਹਾਉਣਾ ਪੈਣਾ ਵਾ। ਆਪੇ ਨਾਲ ਵਾਲ ਲੱਗ ਗਏ ਸਾਰੇ।
ਨਹਾ ਕੇ ਕੱਪੜੇ ਬਦਲ ਕੇ ਫੇਰ ਅੰਦਰ ਵੜਨਾ ਹੁੰਦਾ ਨਹੀਂ ਵਾਲ ਨਿੱਕੇ ਨਿੱਕੇ ਲੱਗ ਗਈ ਓਏ ਨੇਲ ਕੱਟਣ ਵਾਲੇ
ਨਹਾਉਣਾ ਆਣ ਕੇ।
ਮਿਲਣਾ ਤੂੰ ਵੀ ਮਿਲਣਾ ਤਾਂ ਵੇਖ ਲੈ ਚੱਲ ਸ਼ਰੀ ਚੱਲ ਛੱਡ ਕੇ ਆਈਏ।
ਨਹੀਂ ਨਹੀਂ ਮੈਂ ਨਹੀਂ ਮੈਂ ਨੇਲ ਨੇਲ ਕੱਟਣ ਵਾਲੇ ਹੋਏ ਨੇ। ਜਾਓ ਛੱਡ ਆਓ। ਸਾਥੀਆਂ ਤੋਂ ਬਿਨਾ ਉਧਰ ਗਿਆ ਵਿਚਾਰਾ।
ਇਹਦਾ ਚਾਹ ਪੂਰਾ ਹੋ ਗਿਆ ਬਸ ਹੁਣ ਸਮਾਪਤੀ। ਬਸ।
ਮੁੜ ਕੇ ਨਾਣਾ ਨਹੀਂ ਆਉਣਾ ਲਿਆਉਂਦਾ। ਬਸ ਬੋਲੀ ਜੀ ਜਾਣਾ ਵਿਚਾਰਿਆਂ ਦੀ।
ਇਹ ਕਿਵੇਂ ਤੁਹਾਡੀ ਅਮਾਨਤ ਜਿਹੜੀ ਤੁਹਾਡੇ ਤੱਕ ਪਹੁੰਚਾਤੀ ਸ਼ਰੀ ਕੁੰਡੀ ਇੱਧਰ।
ਮੁੰਡੀ ਖੋਲ ਕੇ ਛੱਡ ਦੇ ਵਿੱਚ
ਇੱਧਰ ਆ। ਸਾਰੇ ਭੱਜੇ।
ਸਾਰੇ ਨਾ ਭੱਜਣ।
ਛੱਡ ਦੇ। ਨਹੀਂ ਭੱਜਦੇ ਅੱਗੇ ਤੇ ਛੱਡ ਦੇ ਉਹਨੇ ਆਪੇ ਭੱਜਣਾ ਅੰਦਰ।
ਰਾ ਦੇ ਚੱਲ। ਆਇਆ ਤੂੰ ਤਾਂ ਵੜ ਓਏ ਉਹ ਪਾਪਾ ਤੂੰ ਨਾ ਵੜ ਵਿੱਚ।
ਬੱਚੇ ਆ ਨਹੀਂ ਗੇ।
ਤੂੰ ਤੇ ਆ ਵਿੱਚ ਨਾ ਰਿਆਂ ਨੂੰ ਫੰਡਿਆ ਉਹਨਾਂ ਦੇ।
ਬੱਚੇ ਨਹੀਂ ਇਹ ਦਿੱਤੇ। ਬੱਚੇ ਹੋਏ ਤੇ ਉਹ ਰੋਡ ਚ ਹੋਣਾ ਉੱਥੇ ਬੈਠੀ ਸਹੀ।
ਆ ਗੱਟ ਕੇ ਮਟਕੇ ਜੇ ਤਾਂ ਹੀ ਲਾਉਂਦੇ ਆ।
ਹਾਂ ਬੱਚਿਆਂ ਵਾਸਤੇ।
ਕਦ ਵਾਸਤੇ? ਅੱਛਾ ਬੱਚਿਆਂ ਵਾਸਤੇ।
ਇੱਟਾਂ ਲਾਈਆਂ ਨਾ ਥੱਲੇ ਟੋਏ ਨਾ ਪੁੱਟਦੇ ਫਿਰ।
ਹਾਂ।
ਉਹ ਪੈਪ ਉਧਰ ਨੂੰ ਕੱਢ ਕੇ ਉਹਦੇ ਵਿੱਚ ਬਾਲਟੀ ਰੱਖੀ ਉਧਰ।
ਅੱਛਾ ਪਾਣੀ ਵਾਲੀ?
ਨਹੀਂ ਨਹੀਂ ਇਹ ਉਹ ਬੱਚੇ ਦੇ ਅੰਦਰ ਵਿੱਚ।
ਨਹੀਂ ਆ ਇੱਥੇ ਹੈਗਾ ਵਾ। ਅੱਛਾ ਅੱਛਾ। ਚਲੋ।
ਉਹ ਜਿਹੜਾ ਸਾਹਮਣੇ ਤਾਂ ਗਾਂਹ ਪੈਪ ਆ ਨਾ।
ਠੀਕ ਠੀਕ।
ਉਹਦੇ ਵਿੱਚ ਬਾਲਟੀ ਲਾਈ ਅੱਗੇ ਤੇ ਉਹ ਥਾਂ ਰੁੱਡ ਗਾਂਹ ਮਾਰਨ।